ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰਤ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ। ਅੱਜ ਤਕਰੀਬਨ ਤੁਸੀਂ ਸਾਹਮਣੇ ਦੇਖ ਰਹੇ ਜੇ ਟੋਟਲ ਚਾਰ ਨਗ ਹੋਣਗੇ, ਇੱਕ ਵੈੜ ਸੱਜਰ ਸੂਈ ਆ, ਵੈੜ ਵੀ ਤੁਹਾਨੂੰ ਦਿਖਾ ਦਾਂਗੇ ਲਾਸਟ ਵਿੱਚ, ਬਿਲਕੁਲ ਛੋਟੇ ਜਿਹੇ ਭਾਅ ਦੀ ਆ, ਜਾਇਜ਼ ਰੇਟ। ਸੋ ਉਹ ਵੈੜ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਇੱਕ ਤੋਕੜ ਗੱਭਣ ਮੱਝ ਦਿਖਾਵਾਂਗੇ ਦੋਸਤੋ, ਕਿੰਨੇ ਕੁ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਕੀ ਥੱਲੇ ਮਿਲਕ ਰਿਕਾਰਡ, ਕੀ ਦੁੱਧ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਦੋ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਜੇ ਸੱਜਰ ਮੱਝਾਂ ਤੇ ਦੋਨੋਂ ਸੂਈਆਂ ਨੇ, ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਇਹ ਅੱਜ ਦੋਸਤੋ ਪਸ਼ੂ ਨੇ ਚਾਰ ਤੇ ਚੌਂ ਨਗਾਂ ਦੀ ਡਿਟੇਲ ਆਪਾਂ ਕਰ ਦਿੰਦੇ ਆ ਤੁਹਾਡੇ ਸਾਹਮਣੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ, ਚੋਹਲਾ ਸਾਹਿਬ ਤੇ ਬਿਲਕੁਲ ਨਜ਼ਦੀਕ ਪਿੰਡ ਆ, ਨਾਲ ਲੱਗਦਾ ਪਿੰਡ ਘੜਕਾ। ਅੱਜ ਤਰੀਕ ਸੋਲਾਂ ਮਈ ਆ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਗਿਆਰਾਂ ਵਜੇ ਦਾ। ਆਓ ਲੈਂਦੇ ਆ ਡਿਟੇਲ, ਕਰਦੇ ਆ ਬਾਤਚੀਤ ਵੀਰ ਅਮਰਤ ਦੇ ਨਾਲ। ਸਭ ਤੋਂ ਪਹਿਲਾਂ ਅਮਰਤ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ ਅਮਰਤ ਸਿੰਘ, ਠੀਕ ਠਾਕ?
ਹਾਂਜੀ ਹਾਂਜੀ।
ਅੱਛਾ ਅਮਰਤ, ਅੱਜ ਆਪਣੇ ਕੋਲ ਟੋਟਲ ਚਾਰ ਨਗ ਵਿਕਾਊ ਆ, ਇੱਕ ਤੋਕੜ ਗੱਬਣ ਮੱਝ ਆ, ਬਾਕੀ ਪਸ਼ੂ ਸਾਰੇ ਸੱਜਰ ਨੇ।
ਹਾਂਜੀ ਹਾਂਜੀ। ਹਾਂਜੀ, ਤਾਜੀ ਮਈਆਂ ਵੀਰ, ਦੋਵੇਂ ਸੂਈਆਂ ਸਵਾਈਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਅਮਰਤ ਇੱਥੋਂ ਕਰਦੇ ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਦੋਸਤੋ ਇਸ ਮੱਝ ਤੋਂ ਸ਼ੁਰੂਆਤ ਕਰ ਲੈਂਦੇ ਆ, ਬਾਕੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਆਹ ਫੇਸ ਕੁਆਲਿਟੀ, ਬਾਡੀ ਸਟਰਕਚਰ ਦੀ ਜੇ। ਅੱਛਾ ਅਮਰਤ, ਮਾੜਾ ਜਿਹਾ ਕਰੀਏ ਵੇਰਵਾ ਸਾਂਝਾ, ਸੂਆ ਕਿੰਨਵਾਂ ਸੂਈ ਆ?
ਵੀਰੇ ਸੂਆ ਘਰ ਵਾਲੇ ਤੇ ਦੂਜਾ ਆਂਦੇ, ਤੁਸੀਂ ਤੀਜਾ ਮੰਨ ਕੇ ਸੌਦਾ ਕਰੇ ਕੋਈ ਵੀਰ।
ਤੀਜਾ?
ਹਾਂ, ਸਿੰਗੀ ਸੁੰਗੀ ਤਾਂ ਉਹਦਾ ਦੂਜਾ ਹੀ ਲੱਗਦੀ ਓਦਾਂ।
ਹਾਂ, ਸਿੰਗੀ ਸੁੰਗੀ ਕਰਕੇ ਤਾਂ ਮੈਨੂੰ ਲੱਗਦਾ ਵੀ ਚਲੋ ਸੂਇਆਂ ਦੇ ਵਿੱਚ ਤਾਂ ਬੇਸ਼ੱਕ ਕੋਈ ਤੀਜੇ ਵੀ ਹੋ ਸਕਦੀ ਗਾਹ ਅੱਗੇ ਸਮਝ ਕਿਸੇ ਦੀ, ਪਰ ਸਿੰਗੀ ਸੁੰਗੀ ਕਰਕੇ ਬਖਾਲਾ ਨਹੀਂ ਦਾ ਵਿਖਾਉਂਦੀ।
ਹਾਂ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ।
ਹਾਂ।
ਸਿੰਗ ਤਾਂ ਕਰਮਾਂ ਵਾਲੀ ਨੂੰ ਆਏ ਆ ਵੀ ਜਿਵੇਂ ਕੋਕੇ ਜੜੇ ਪਏ ਆ, ਬਿਲਕੁਲ ਛੋਟੇ ਜਿਹੇ।
ਹਾਂਜੀ ਹਾਂਜੀ।
ਤੇ ਅਮਰਤ ਦਿਨ ਕਿੰਨੇ ਹੋ ਗਏ ਅੱਜ?
ਵੀਰੇ ਇਹਨੂੰ ਪੰਦਰਾਂ ਦਿਨ ਹੋ ਗਏ।
ਆਹ ਬੱਚਾ ਕੱਟਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਜੀ, ਇਹ ਕੱਟਾ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ, ਬਿਲਕੁਲ ਕਾਲੀ ਲੂਈ ਆ, ਬਿਲਕੁਲ ਨਵੀਂ, ਠੀਕ ਹੈ ਜੀ। ਤੇ ਪੰਦਰਾਂ ਕੁ ਦਿਨਾਂ ਦੀ ਸੂਈ ਇਹ ਮੱਝ, ਮਗਰ ਕੱਟਾ ਮੇਲ ਕਾਫ ਬੱਚਾ, ਬਿਲਕੁਲ ਤੁਸੀਂ ਆ ਸਾਹਮਣੇ ਦੇਖ ਲਓ। ਅੱਛਾ ਅਮਰਤ, ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕੀ ਹੈ ਸਥਿਤੀ ਇਹਦੀ?
ਵੀਰੇ ਦਸ ਕਿਲੋ ਆ।
ਦਸ ਕਿਲੋ?
ਹਾਂ, ਜਿਹੜਾ ਚੋ ਲੈਣਾ।
ਘੱਟੋ ਘੱਟ ਕਿ ਦੋ ਡੰਗ ਆਪਾਂ ਚੋ ਕੇ ਤਸੱਲੀ ਕਰ ਲਈ ਆ।
ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਵੀਰ, ਦੋ ਕਿਲੋ ਗਾੜੀ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਆਪਦੀ ਤਸੱਲੀ ਜਿਹੜੀ ਆ ਕੀਤੀ ਆ।
ਨਾੜਾਂ ਨਾ ਭਰੀ ਪਈ ਵੇਖੋ।
ਠੀਕ ਆ, ਬਾਕੀ ਵੇਣ ਵੂਣ ਵੇਖੋ ਤੁਸੀਂ ਹਵਾਨੇ ਤੇ, ਠੀਕ ਆ ਜੀ। ਉਹ ਕਹਿ ਦਿੰਦੇ ਨਾ ਵੀ ਜਿਵੇਂ ਬਿਜਲੀ ਘਰ, ਤੇ ਬਿਜਲੀ ਘਰ ਨੂੰ ਵੀ ਪਿੱਛੇ ਛੱਡ ਗਈ ਹੈ।
ਹਾਂਜੀ ਹਾਂਜੀ।
ਤੇ ਨਾੜ ਨੂੜ ਵੇਖੋ ਤੁਸੀਂ, ਪੂਰੀ ਗੁੰਦੀ ਪਈ ਆ ਨਾੜਾਂ ਦੇ ਨਾਲ।
ਸਾਰੇ ਨਾੜਾਂ ਐ ਭਰੀ ਪਈ, ਚੱਡੇ ਨਾ ਵੀਰ ਜਾਂਦੇ।
ਤੇ ਚੋਣ ਚਾਣ ਪੋਲੀ ਅਮਰਤ?
ਚੋਣ ਵੀਰ ਪੋਲੀ ਆ, ਇੱਕ ਥਣ ਭਾਰਾ ਵਹਦੀ ਆ, ਮਤਲਬ ਇਹ ਤਾਂ ਕਿਤੇ ਸੱਟ ਸੁੱਟ ਲੱਗੀ ਥਣ ਤੇ ਪਹਿਲੋਂ।
ਅੱਛਾ ਜੀ।
ਹਾਂ, ਦੁੱਧ ਬਰੋਬਰ ਆਦਾ।
ਅੱਛਾ ਜੀ।
ਹਾਂ।
ਲਓ ਜੀ, ਇੱਕ ਥਣ ਜਿਹੜਾ ਦੋਸਤੋ ਭਾਰਾ ਰੱਖਦੀ ਆ, ਉਲਟ ਬਹਿਣੀ ਵਾਲਾ ਮਗਰਲਾ।
ਮੁੜ ਕੇ ਕਿਉਂਕਿ ਇੱਥੇ ਆ ਕੇ ਵੀ ਕਿਸੇ ਵੀਰ ਨੇ ਵੇਖਣਾ।
ਤੇ ਵੈਸੇ ਦੁੱਧ ਜਿਹੜਾ ਨੈਟ ਦਸ ਆ ਨਾ?
ਹਾਂ, ਦਸ ਵਿਖਾਵਾ ਵੀਰ ਗਿਆਰਾਂ ਕਿਲੋ ਦਾ ਵਾ।
ਅੱਛਾ, ਦਸ ਦਾ ਕਿਤੇ ਉਮਰ ਤੇ ਤਾਂ ਨਹੀਂ ਕੋਈ ਅੱਠ ਨੌ ਨਿਕਲਦਾ ਫਿਰ?
ਨਹੀਂ ਵੀਰੇ, ਚੋ ਕੇ ਲੈਣਾ ਹੈ, ਕਿਹੜੀ ਸੂਈ ਸਵਾਈ ਮੱਝ।
ਬਿਲਕੁਲ ਜੀ ਬਿਲਕੁਲ। ਲਿਆਓ ਜੀ ਬਾਹਰ ਤੋਰ ਕੇ ਦਿਖਾ ਦਈਏ।
ਹਾਂਜੀ।
ਲਓ ਵੀ ਭਰਾਵੋ, ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਦਸ ਕਿਲੋ ਦੁੱਧ ਬਿਲਕੁਲ ਨੈਟ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ। ਨਾ ਲਓ, ਬਾਕੀ ਥਣ ਲੇਵਾ ਦੋਸਤੋ ਸਾਹਮਣੇ ਆ ਤੁਹਾਡੇ, ਤੇ ਪੋਲੀ ਚੋਣ ਆ, ਠੀਕ ਆ ਜੀ, ਚੋਣ ਪੋਲੀ ਆ। ਹਾਈਟ ਮੀਡੀਅਮ ਵਿੱਚ ਵੀ ਤੁਸੀਂ ਅਕਾਊਂਟ ਕਰ ਸਕਦੇ ਜੀ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਪਲੀ ਸੰਭੀ ਜਿੰਨੀ ਆ ਬਿਲਕੁਲ ਤੁਹਾਡੇ ਸਾਹਮਣੇ ਚੰਗੀ ਆ, ਕੋਈ ਲੱਸੀ ਜਾਂ ਲਸੇਰੀ ਨਹੀਂ ਗੀ। ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਤੇ ਚੋਣ ਜਾਣਾ ਅੰਮ੍ਰਿਤ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਐ ਬਰਾਬਰ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਇੱਕੋ ਜਿਹਾ ਹੋਊ ਵੀਰ, ਧਾਰ ਦਾ ਹੋਣਾ ਫਰਕ ਹੋਊ।
ਓਕੇ ਜੀ, ਓਕੇ। ਲਓ ਵੀ ਭਰਾਵੋ, ਠੀਕ ਆ। ਸੋ ਮੱਝ ਚੰਗੀ ਆ ਦੋਸਤੋ, ਬਾਕੀ ਚੋਣ ਚਾਣ ਪੋਲੀ ਆ, ਪਰ ਤਸੱਲੀ ਆ। ਉਹ ਕਿਸੇ ਵੀਰ ਨੇ ਪੈਸੇ ਖਰਚ ਕਰਨੇ, ਤੁਸੀਂ ਵੀ ਇੱਥੇ ਇੱਕ ਟਾਈਮ ਦੋ ਟਾਈਮ ਚੋਕੇ ਕਰ ਲਿਓ।
ਮਾੜੀਆਂ ਵੀਡੀਓ ਧਾਰਾਂ ਮਰਾ ਦਾਂਗੇ, ਕੋਈ ਨਹੀਂ, ਪੋਲੀ ਵਿਖਾ ਦਾਂਗੇ, ਹੋਰ ਛਿੱਟਾ ਨਹੀਂ ਹੈਗਾ ਬਸ।
ਠੀਕ ਆ। ਤੇ ਮੁੱਲ ਅੰਮ੍ਰਿਤ ਦਾ ਕੀ ਕਰਦਾ ਵੀਰ?
ਮੁੱਲ ਵੀਰੇ ਪਚਾਸੀ ਹਜ਼ਾਰ, ਬਿਆਸੀ ਦੀ ਦਵਾਂਗੇ।
ਬਿਆਸੀ ਦੀ। ਠੀਕ ਹੈ ਜੀ,
ਹਾਂਜੀ, ਉਹ ਚੋਂ ਕਰਦਾ ਛੋਟ ਛੱਪਾ ਥੋੜਾ ਬਹੁਤਾ।
ਠੀਕ ਹੈ ਜੀ,
ਮੈਂ ਚੰਗੀ ਆ ਦੁੱਧ ਵਾਲੀ, ਦੁੱਧ ਬਾਰਾਂ ਕਿਲੋ ਦੇਈ ਜਾਣਾ ਮੈਨੇ, ਦੁੱਧ ਬਾਰਾਂ ਕਿਲੋ ਉੱਥੇ ਚੁੱਕ ਲਿਆਂਦਾ ਕਰੋ ਆਪਾਂ ਦਾ।
ਠੀਕ ਆ। ਇਧਰੋਂ ਥੋੜਾ ਹਿਲਾ ਕੇ ਅੰਮ੍ਰਿਤ ਦਿਖਾ ਦਈਏ। ਲਓ ਜੀ, ਪਚਾਸੀ ਹਜ਼ਾਰ ਮੰਗ ਆ ਤੇ ਬਿਆਸੀ ਹਜ਼ਾਰ ਦੀ ਲੈ ਦੇ ਆ, ਠੀਕ ਆ।
ਹਾਂ, ਲੇਵਾ ਲੂ। ਹਾਂ,
ਤੇ ਬਾਕੀ ਤੁਸੀਂ ਓਵਰਆਲ ਸਾਰੀ ਮੱਝ ਇਹ ਦੇਖ ਲਈ ਆ ਥਣ ਭਾਂਡੇ ਦੀ।
ਪੂਰੀ ਲੇਵੇ ਦੀ ਵੱਡੀ ਆ, ਬਾਰਾਂ ਕਿਲੋ ਦੁੱਧ ਵੀਰੇ ਆਂਦੇ ਤੇ ਚੋਇਆ, ਬਾਰਾਂ ਕਿਲੋ ਤੇ ਦੇਈ ਜਾਊਗੀ।
ਹੂੰ ਸੋ ਇੱਕ ਸਾਈਡ ਆ, ਇੱਕ ਮਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾਉਣ ਲੱਗਿਆ ਦੋਸਤੋ, ਆ ਵੇਖੋ, ਠੀਕ ਆ। ਮੋਟੀ ਵੇਣ, ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ, ਠੀਕ ਆ। ਤੇ ਇੱਕ ਥਣ ਵੈਸੇ ਭਾਰਾ ਵਿਖਾਉਂਦੀ ਹੈ, ਚੋਣ ਚਾਣ ਪੋਲਾ ਤੇ ਭਰਾਉਣ ਭਰੂਣਾ ਬਿਲਕੁਲ।
ਹਾਂਜੀ ਹਾਂਜੀ, ਜਾਂ ਵੀਰੇ ਵੀਡੀਓ ਮਰਾ ਦੇਣੇ ਧਾਰਾਂ, ਜਿਆਦੀ ਗੱਲ ਮਗਰਲੇ ਮਰਾ ਦਾਂਗੇ।
ਠੀਕ ਹੈ ਜੀ, ਠੀਕ ਆ। ਲਓ ਜੀ, ਇਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਮੱਝ ਆ, ਇੱਕ ਸੈਕਿੰਡ ਨੰਬਰ ਤੇ ਅਮਰਤ ਜਿਹੜੀ ਆਹ ਮੱਝ ਆਪਣੇ ਕੋਲ ਆ।
ਇਹ ਵੀਰੇ ਤੀਜਣ ਆ, ਪੂਛੋਂ ਲੰਡੀ ਆ, ਉਦਾਂ ਮੈਂ ਚੰਗੀ ਆ, ਲੇਵੇ ਦੀ ਬਹੁਤ ਚੰਗੀ, ਉਹ ਵੀ ਠੰਡੀ ਆ।
ਅੱਛਾ ਜੀ, ਹਾਂ, ਅੱਛਾ ਅੱਛਾ ਜੀ, ਸੂਬਿਆਂ ਚ ਤੀਜੇ ਹੈ।
ਆ ਤੀਜੇ ਤੀਜੇ ਵੀਰੇ।
ਲਓ ਜੀ, ਤੀਜੇ ਸੂਬੇ ਤੋਂ ਅਮਰਤ ਵੇਖ ਬਾਹਰ ਨਹੀਂ ਕੋਈ ਪਸ਼ੂ ਜਾਂਦਾ ਹੈ।
ਵੀਰੇ ਜੋ ਕੁਛ ਸਾਹਮਣੇ ਆਪਾਂ ਜਿੱਦਾਂ ਘਰ ਵਾਲੇ ਆਂਦੇ, ਆਪਾਂ ਆਪਦੀ ਸਮਝ ਵੇਖਣਾ ਨਾ ਕੋਈ।
ਆਹੋ ਆਹੋ, ਚਲੋ ਹਰ ਇੱਕ ਨੇ ਆਪੋ ਆਪਣੀ ਸਮਝ ਵੇਖਣੀ ਆ।
ਹਾਂ
ਤੇ ਬਹੁਤੇ ਵੀਰ ਚਲੋ ਆਪਣੇ ਭੈਣ ਭਰਾ ਸੱਜਣ ਜਿਹੜੇ ਜੁੜੇ ਆ ਕਮੈਂਟਾਂ ਵਿੱਚ ਕਹਿ ਦਿੰਦੇ ਵੀਰ ਦੂਜੇ ਤੀਜੇ ਤੋਂ ਬਾਹਰ ਕੋਈ ਮੱਝ ਮਿਲਦੀ ਨਹੀਂਗੀ।
ਹਾਂ
ਤੇ ਬਾਕੀ ਦੋਸਤੋ ਆਪਦੀ ਸਮਝ ਕਿਸੇ ਵੀਰ ਨੇ ਵੇਖਣੀ ਆ ਸੂਬਿਆਂ ਦੇ ਵਿੱਚ, ਠੀਕ ਹੈ ਜੀ। ਬਾਕੀ ਪਸ਼ੂ ਚੋਣ ਸਾਫ ਸੁਥਰਾ ਲਵੋ, ਠੀਕ ਹੈ ਜੀ, ਜਿੱਥੋਂ ਵੀ ਲਵੋ ਪਸ਼ੂ ਸਾਫ ਸੁਥਰਾ ਲਵੋ, ਚੋਣ ਝਾੜ ਨਾ ਮਾੜਾ ਹੋਵੇ।
ਵੀਰੇ ਮੈਂ ਚੰਗੀ ਆ।
ਸੂਬਿਆਂ ਦੇ ਵਿੱਚ ਕੋਈ ਵੀਰ ਵੱਧ ਵੀ ਦੱਸ ਸਕਦਾ, ਕੋਈ ਘੱਟ ਵੀ ਦੱਸ ਸਕਦਾ, ਉੱਥੇ ਤੁਸੀਂ ਆਪਦੀ ਸਮਝ ਵੇਖਣੀ ਆ।
ਹਾਂ ਬਸ ਬਸ।
ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਤੁਸੀਂ ਵੇਖੋ। ਤੇ ਅਮਰ ਤੈਨੂੰ ਦਿਨ ਵੀ ਦੱਸ ਦਈਏ ਕਿੰਨੇ ਹੋਏ,
ਦਿਨ ਵੀਰੇ ਇਹਨੂੰ ਵੀ ਇੰਨੇ ਕੀ ਪੰਦਰਾਂ ਹੀ ਹੋਏ।
ਪੰਦਰਾਂ ਕੀ ਆ।
ਹਾਂ, ਕੱਟਾ ਕੱਟਾ ਵੀਰੇ।
ਇਹਦੇ ਮਗਰ ਕੱਟਾ ਕੇ ਕੱਟੀ? ਲਓ ਜੀ, ਇਹਦੇ ਮਗਰ ਵੀ ਕੱਟਾ ਦੋਸਤੋ। ਤੇ ਪੁੱਛੋ ਲੰਡੀ ਆ, ਬੇਸ਼ੱਕ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਜੇ, ਠੀਕ ਆ। ਥਣ ਦੇ ਵਾ ਬਿਲਕੁਲ ਲੰਬੇ ਥਣ ਨੇ। ਆ ਲਓ, ਠੀਕ। ਅਮਰਤ, ਦੁੱਧ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਇਹਦੇ ਥੱਲੇ।
ਵੀਰੇ ਇਹਦੇ ਥੱਲੇ ਵੀਰੇ ਸਾਢੇ ਸੱਤ ਕਿਲੋ ਅੱਠ ਦੇ ਵਿੱਚ ਵਿੱਚ ਅੱਠ ਅੱਠ।
ਸਾਢੇ ਸੱਤ ਤੋਂ ਅੱਠ। ਲਓ ਜੀ, ਸਾਢੇ ਸੱਤ ਤੇ ਅੱਠ ਦੇ ਦਰਮਿਆਨ ਦੁੱਧ ਆ ਤੇ ਚੋਣ ਜਾਣ ਇਹ ਵੀ ਚੰਗੀ, ਬਿਲਕੁਲ ਸਾਫ ਸੁਥਰੀ।
ਬਹੁਤ ਜ਼ਿਆਦਾ ਭਰਾ ਭਰਾ ਬਹੁਤ ਚੰਗਾ ਵੀਰੇ ਦਾ ਵੀ।
ਲਓ ਜੀ, ਇਹ ਵੀ ਚੰਗੀ ਸਾਫ ਸੁਥਰੀ ਚੋਣ ਜਾਣ ਦੱਸ ਰਿਹਾ ਵੀਰ। ਤੇ ਬਾਕੀ ਕਿਸੇ ਵੀਰ ਨੇ ਤਸੱਲੀ ਕਰ ਲੈਣੀ, ਕੋਈ ਗੱਭਣ ਪਸ਼ੂ ਨਹੀਂਗਾ ਦੋਸਤੋ। ਜਿਹੜਾ ਸੂਇਆ ਸੁਵਾਇਆ ਪਸ਼ੂ ਆ, ਉਹ ਤੇ ਬੇਸ਼ੱਕ ਤੁਸੀਂ ਮੇਰੇ ਦੱਸਣ ਤੇ ਜਾਂ ਵਿਖਾਉਣ ਤੇ ਜਾਂ ਅੱਗੋਂ ਵਪਾਰੀ ਵੀਰ ਦੇ ਦੱਸਣ ਵਿਖਾਉਣ ਤੇ ਨਾ ਰਿਹਾ ਕਰੋ, ਆਪਦੀ ਤਸੱਲੀ ਕਰਿਆ ਕਰੋ। ਪੈਸੇ ਖਰਚ ਕਰਨੇ, ਅੱਗੋਂ ਵਪਾਰੀ ਵੀਰ ਨੇ ਵੀ ਪੈਸੇ ਖਰਚ ਕਰਕੇ ਲੈ ਕੇ ਆਉਂਦੇ, ਆਪਦੀ ਸਮਝ ਨਾਲ ਪਸ਼ੂ ਖਰੀਦ ਕੇ ਲਿਆਂਦਾ ਹੁੰਦਾ, ਚੰਗਾ ਹੀ ਖਰੀਦਦਾ ਹਰ ਕੋਈ ਬੰਦਾ। ਇਹ ਮੱਝ ਆ ਸਾਢੇ ਸੱਤ ਤੋਂ ਅੱਠ ਕਿਲੋ ਦੇ ਦਰਮਿਆਨ ਜਿਹੜੀ ਚੱਲ ਰਹੀ ਆ।
ਹਾਂਜੀ।
ਤੇ ਕੱਟਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ, ਆਹ ਕੱਟਾ ਜੇ
ਇਹਦੇ ਵੀਰੇ ਜ਼ਖਮ ਜਿਹੇ ਹੋਏ ਮਾੜੇ ਵਿਖਾ ਦਿਓ।
ਕੱਟੇ ਦੇ
ਆ ਫਰਸ਼ ਤੋਂ ਤਿਲਕਿਆ ਤੁਲਕਿਆ ਕਿਤੇ ਆ।
ਪੱਕੀ ਪੁੱਕੀ ਥਾਂ ਤੇ ਰਿਹਾ ਕਿਤੇ ਹਨਾ।
ਹਾਂ ਵੀ ਉਦਾਂ ਟੀਕੇ ਲਵਾਏ ਆ ਅਗਲੇ ਦੋ ਬੰਨੇ, ਕਿਉਂ ਮੁੜ ਕੇ ਇੱਥੇ ਆ ਕੇ ਵੀਰ ਆਖੇ ਕੋਈ ਆ ਹੋ ਜਾ।
ਹਾਂ ਠੀਕ ਆ ਠੀਕ ਆ ਠੀਕ। ਹਾਂ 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 ਆ ਬੱਚੇ ਦੇ ਮਾੜੇ ਜ਼ਖਮ ਜੇ ਪੱਕੀ ਪੁੱਕੀ ਥਾਂ ਤੇ ਬੰਨਣ ਬੁੰਨਣ ਕਰਕੇ ਆ।
ਹਾਂ, ਕੂਲਾ ਹੁੰਦਾ ਨਾ ਬੱਚਾ।
ਆਹਾ, ਲੈ ਵੀ ਅਮਰਤ, ਇਹਦਾ ਮੁੱਲ ਦੱਸ ਦੇ ਵੀਰੇ, ਕੀ ਕਰਦਾ?
ਮੁੱਲ ਵੀਰੇ ਸੱਤਰ ਹਜ਼ਾਰ, ਅਠਾਹਠ ਦੀ ਦੇ ਦਾਂ।
ਅਠਾਹਠ ਹਜ਼ਾਰ ਦੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਲ ਦੇ ਦਿਆ ਕਰੀਏ ਆਪਾਂ ਹੁਣ।
ਹਾਂ, ਕੋਈ ਨਹੀਂ ਵੀਰ, ਜਿੰਨਾ ਵੀ ਕਰਾਂਗੇ ਮਾਨਤਾ ਨਾ।
ਠੀਕ ਆ ਜੀ।
ਹਾਂਜੀ।
ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਸੱਤਰ ਹਜ਼ਾਰ ਮੰਗ ਕੀਤੀ ਆ, ਠੀਕ ਆ ਜੀ, ਤੇ ਅਠਾਹਠ ਹਜ਼ਾਰ ਦੀ ਲੈ ਦੇ। ਸੋ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਬਾਕੀ ਹਰ ਇੱਕ ਵੀਰ ਦਾ ਅੱਗੇ ਵਿਚਾਰ ਆ। ਜਿਹੜੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ ਦੋਸਤੋ, ਪਸ਼ੂ ਇੰਨੇ ਕੁ ਰੇਟ ਪੜਤੇ ਲਾ ਲਾ ਭਰੇ ਜੇ, ਤੇ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਠੀਕ ਆ।
ਚੋਣ ਬਹੁਤ ਚੰਗੀ ਵੀਰ ਮੈਂ।
ਤੇ ਚੰਗੀ ਮੱਝ ਆ, ਬਾਕੀ ਫੇਸ ਕੁਆਲਿਟੀ ਤੇ ਇੱਕ ਵਾਰੀ ਤੁਸੀਂ ਫੇਰ ਦੇਖ ਲਓ। ਆ ਲਓ ਜੀ ਅਮਰਤ, ਅੱਗੇ ਤੀਜੇ ਨੰਬਰ ਤੇ ਤੋਕੜ ਗੱਭਣ,
ਵੀਰੇ ਤੋਕੜ ਗੱਬਣ ਆ ਸਾਢੇ ਤਿੰਨਾਂ ਮਹੀਨਿਆਂ ਦੀ।
ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂ ਹਾਂਜੀ ਹਾਂਜੀ।
ਦੁੱਧ ਕਿੰਨਾ?
ਦੁੱਧ ਵੀਰੇ ਚਾਰ ਕਿਲੋ ਇਹਦੇ ਥੱਲੇ।
ਲਓ ਜੀ, ਚਾਰ ਕਿਲੋ ਦੁੱਧ ਦੋਵੇਂ ਟਾਈਮ
ਦੋ ਮਿੰਟ ਟੀਕਾ ਲਿਆ ਆਪਣੇ ਕੋਲੇ, ਐਵੇਂ ਤੁਹਾਨੂੰ ਮੈਂ ਆਖ ਦਈਏ ਉੱਥੇ ਪਹਾੜੇ ਤੇ।
ਪੜ। ਲਓ ਵੀ ਤੁਸੀਂ, ਲਓ ਦੋਸਤੋ, ਜਿਹੜੀ ਤੋਕੜ ਗੱਭਣ ਦੀ ਸਟੇਜ ਹੁੰਦੀ ਹੈ, ਜਦੋਂ ਪਸ਼ੂ ਅੱਗੇ ਨਵੀਂ ਥਾਂ ਤੇ ਜਾਂਦਾ ਤੇ ਬੇਸ਼ੱਕ ਟੀਕਾ ਲੈ ਲੈਂਦਾ, ਠੀਕ ਹੈ ਜੀ। ਵੈਸੇ ਚਾਰ ਕਿਲੋ ਦੁੱਧ ਆ, ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ, ਕੱਦ ਵੱਡਾ, ਕੱਦ ਪੂਰਾ ਵੱਡਾ, ਠੀਕ ਹੈ ਜੀ।
ਕੱਦ ਬੁੱਧ ਬਹੁਤ ਵੱਡਾ ਮੈਂ ਦਾ,
ਤੇ ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਹੀ ਲੈਣੀ ਹੈ।
ਸਾਂਭੀ ਨੀ ਕਿਸੇ ਨੇ ਵੀਰੇ, ਮੈਂ ਚੰਗੀ ਆ।
ਹਾਂ,
ਪਚਾਨਵੇਂ ਦੀ ਪਿਛਲੇ ਸੂਏ ਆਂਦੇ ਅਸੀਂ ਲਿਆਂਦੀ ਜਿੰਨਾ ਤੋਂ ਆਪਾਂ ਲਈ।
ਇਹ ਜਿੱਡਾ ਵੀ ਐਡੀ ਜਿੱਡਾ ਕੱਦ ਕਾਠ, ਜਿਹੜੀ ਸਾਂਭੀ ਨਹੀਂ ਪੂਰੀ ਉਹ ਤੋਂ, ਸਾਂਭੀ ਨਹੀਂ ਕਿਸੇ ਨੇ।
ਹਾਂ ਵੀਰੇ, ਸਾਂਭੀ ਨੀ ਉਹਨਾਂ, ਪਚਾਨਵੇਂ ਦੀ ਉਹਨਾਂ ਲਿਆਂਦੀ, ਚੋਣ ਚੋਣ ਫਿਰ ਬਹੁਤ ਚੰਗੀ ਮੈਂ।
ਹਾਂ ਆ ਤੇ ਚਾਰ ਕਿਲੋ ਨੈਟ ਦੁੱਧ, ਥਣਾ ਥੁਣਾ ਦੀ ਸਾਫ ਆ, ਕੋਈ ਲਾਮੇ ਵਾਲੀ ਗੱਲ ਤੇ ਨਹੀਂ ਅਮਰਤ?
ਹਾਂਜੀ ਹਾਂਜੀ ਵੀਰੇ, ਸਫਾਈ ਤਾਂ ਬਹੁਤ ਜ਼ਿਆਦਾ, ਭੂਰ ਛਿੱਟਾ ਦੀ ਗਰੰਟੀ ਹੋਊ ਵੀਰ ਆਪਣੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਕਿਸੇ ਤਰ੍ਹਾਂ ਦਾ ਭੂਰ ਜਾਂ ਛੱਟਾ ਨਹੀਂਗਾ ਤੇ ਮੱਝ ਵੱਡੀ ਆ। ਅੱਗੇ ਚੌਥੇ ਲਈ ਗੱਭਣ ਆ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਤੀਜੇ ਕੁ ਸੂਬੇ ਦੇ ਵਿੱਚ ਦੋਸਤੋ ਹੁਣ ਚੱਲ ਰਹੀ ਹੋਊਗੀ, ਠੀਕ ਆ, ਕਿ ਚੌਥੇ ਸੂਬੇ ਲਈ ਇਹ ਗੱਭਣ ਆ, ਠੀਕ ਆ। ਤੇ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ, ਅੱਗੋਂ ਤੁਸੀਂ ਆਪਣਾ ਸਾਈ ਬਿਆਨਾ ਕਰਕੇ ਚੈੱਕ ਆਪਣੀ ਹੱਥੀਂ ਵੀ ਕਰਾ ਸਕਦੇ ਜੇ। ਫਿਲਹਾਲ ਜਿਹੜੀ ਆ ਇਹਨਾਂ ਦੀ ਤਸੱਲੀ ਹੋਈ ਆ, ਆਪਦੀ ਚੈੱਕ ਪਾਸ ਵੀਰ ਹੋਣਾ ਨੇ ਕਰਵਾਈ ਆ।
ਵੀਰੇ ਚੈੱਕ ਕਰਾ ਕੇ ਖੜੇ ਤੇ ਵੀਰ ਮੇਰਾ ਕੋਈ ਵੀ ਆਵੇ ਇੱਥੇ।
ਹਾਂ,
ਸਫਾਈ ਸਫੂਈ ਬੜੀ ਮੈਂ ਦੀ ਵੀਰ।
ਲਓ ਜੀ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ, ਵੱਡੇ ਸਟਰਕਚਰ ਦੇ ਵਿੱਚ ਆ।
ਪੂਰਾ ਢਾਂਚਾ ਬੜਾ ਵਧੀਆ
ਬਾਕੀ ਮੂੰਹ ਮੱਥੇ ਦੀ ਬੜੀ ਸਾਫ ਸੁਥਰੀ ਆ,
ਵੀਰੇ। ਜਿੰਨਾ ਤੋਂ ਲਈ ਬ੍ਰਹਮਪੁਰੋਂ ਮੈਂ ਲਈ ਜਾਂਦੇ ਪਚਾਨਵੇਂ ਦੀ ਆਪ ਲਈ ਆਪਾਂ।
ਪਰ ਕੋਈ ਸ਼ੱਕ ਨਹੀਂ ਗਾ ਕੀ ਤਾਂ ਕਿੱਡੀ ਕੁ ਰਾਜੀ ਲਈ ਆ।
ਹਾਂ ਆਪ ਵੀਰੇ ਕੱਦ ਵੱਡਾ ਵਾ ਨਾ, ਮੈਂ ਸਾਂਭੀ ਨਹੀਂ ਕਿਸੇ ਨੇ।
ਥੋੜੀ ਜਿਹੀ ਬਾਅਦ ਚ ਅੱਗੇ ਸਮਝ ਨਹੀਂ ਅੱਗੋਂ ਆ, ਸਾਂਭੀ ਨਹੀਂ ਗਈ ਐਡੀ।
ਦੁੱਧ ਦਸ ਬਾਰਾਂ ਕਿਲੋ ਤੇ ਆਰਾਮ ਨਾਲ ਦਊਗੀ।
ਹਾਂ ਲਓ ਜੀ, ਹੁਣ ਫਿਲਹਾਲ ਦੋਸਤੋ ਚਾਰ ਕਿਲੋ, ਸਾਢੇ ਤਿੰਨ ਮਹੀਨੇ ਦੀ ਗੱਭਣ। ਤੇ ਮੁੱਲ ਕੀ ਕਰਦਾ ਅੰਮ੍ਰਿਤ?
ਮੁੱਲ ਵੀਰੇ ਬਾਹਠ ਹਜ਼ਾਰ ਰੁਪਈਆ, ਸੱਠ ਚ ਮਾਨਤਾਨ ਕਰਦਾ।
ਸੱਠ ਚੋਂ।
ਹਾਂ, ਦੋ ਘਰ ਸੱਠ ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰਦਾ।
ਲਓ ਜੀ, ਲਓ ਜੀ, ਦੋ ਹਜ਼ਾਰ ਘੱਟ ਸੱਠ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ, ਠੀਕ ਆ।
ਢਾਂਚਾ ਬਹੁਤ ਮੈਂ ਦਾ ਵੱਡਾ ਵਾ, ਸਿਰਫ ਇਹਨਾਂ ਸਾਂਭੀ ਨਹੀਂ ਕਿਸੇ ਨੇ ਸਾਂਭ।
ਬਾਕੀ ਐ ਵੱਡੀ ਆ, ਠੀਕ ਆ, ਪੂਰੇ ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ।
ਹਾਂ,
ਤੇ ਬਾਹਠ ਹਜ਼ਾਰ ਦੇ ਵਿੱਚੋਂ ਵੀ ਸ਼ੋਰ ਛੱਪਾ ਹੋ ਜਾਊਗਾ, ਗੱਭਣ ਆ, ਠੀਕ ਆ ਜੀ।
ਦੋ ਘਰ ਸੱਠ ਦੀ ਲਾਸਟ, ਸੱਠ ਦੀ ਉਹ ਚੋਂ ਹੀ ਮਾਨਤਾਨ ਕਰਾਂ ਥੋੜਾ ਸੱਠ ਤੋਂ।
ਦੋ ਘੱਟ, ਦੋ ਦੋ ਹਜ਼ਾਰ ਘੱਟ ਸੱਠ ਤੋਂ ਅਠਵੰਜਾ ਦੀ।
ਹਾਂਜੀ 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 ਹਾਂਜੀ।
ਅੱਛਾ, ਮੈਂ ਭੁਲੇਖਾ ਨਾ ਲੱਗ ਜੇ ਕਿਤੇ। ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚੋਂ ਵੀ ਤੂੰ ਕੋਈ ਦੋ ਸੌ ਰੁਪਈਆ ਮਾਨਤਾਨ ਛੋਟ ਛੱਪਾ ਹੋ ਜਾਊਗਾ, ਰੱਸਾ ਚੜਾਈ। ਤੇ ਬਾਕੀ ਮੱਝ ਤੁਸੀਂ ਦੇਖ ਲਈ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਇੱਕ ਛੋਟਾ ਜਿਹਾ ਨਗ ਦਿਖਾਉਣਾ। ਕੱਦ ਵਿੱਚ ਵੀ ਬੇਸ਼ੱਕ ਦੋਸਤੋ ਮੀਡੀਅਮ ਦਰਮਿਆਨੀ ਹਾਈਟ ਆ, ਤੇ ਰੇਟ ਪੜਤਾ ਵੀ ਬਿਲਕੁਲ ਛੇ ਸੱਤ ਕਿਲੋ ਦੁੱਧ।
ਵੀਰੇ ਇਹਦੇ ਥੱਲੇ ਛੇ ਸੱਤ ਕਿਲੋ ਆ ਦੁੱਧ। ਹਾਂ ਵੀਰੇ, ਦਿਨ ਇਹਨੂੰ ਹੋਈ ਚੱਲੇ ਆ ਸੱਤ ਅੱਠ ਦਿਨ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਬੱਚਾ ਮਗਰ ਮਗਰ ਬੱਚਾ, ਸੂਆ ਆਊਗਾ ਦੂਜਾ ਪਹਿਲਣੀ ਆ,
ਵੱਛਾ ਵੀਰੇ। ਹਾਂਜੀ ਹਾਂਜੀ। ਨਹੀਂ ਨਹੀਂ, ਪਹਿਲਣ ਵੀਰੇ, ਪਹਿਲਣ ਪਹਿਲਣ ਛੋਟੇ ਜਿਹੇ ਕੱਦ ਹੀ ਹੈ, ਚਲੋ ਬਾਜੂ ਹੈ ਜੀ।
ਛੇ ਸੱਤ ਛੇ ਸੱਤ ਚੱਲਣ ਡਈ ਆ।
ਹਾਂ ਵੀਰੇ, ਦਸ ਕਿਲੋ ਦੇਣਾ ਨੇ।
ਠੀਕ ਆ ਜੀ।
ਹਾਂਜੀ
ਲਓ ਜੀ, ਛੇ ਸੱਤ ਕਿਲੋ ਹੁਣ ਜਿਹੜਾ ਦੋਸਤੋ ਦੁੱਧ ਜਿਹੜਾ ਇਸ ਘਰੋਂ ਤੁਸੀਂ ਚੋ ਕੇ ਲੈ ਕੇ ਜਾਓਗੇ ਉਹ ਛੇ ਸੱਤ ਕਿਲੋ ਆ।
ਹਾਂ
ਦੂਜਾ ਸੂਆ, ਪਹਿਲਾ ਸੂਆ, ਸੌਰੀ ਪਹਿਲਾ ਸੂਆ ਸੂਈ ਆ, ਤੇ ਮਗਰ ਬੱਚਾ ਇਹਦੇ।
ਹਾਂਜੀ।
ਤੇ ਹੈ ਵੀ ਪੰਦਰਾਂ ਕੁ ਦਿਨ ਹੋ ਗਏ, ਦਸ ਪੰਦਰਾਂ ਅੱਠ ਕੁ ਦਿਨ ਹੋ ਗਏ ਆ।
ਨਹੀਂ ਨਹੀਂ ਵੀਰੇ, ਅੱਠ ਦਿਨ ਹੋਏ। ਉਹ ਦਿਨ ਵੀਡੀਓ ਪਿਛਲੀ ਪਰਸੋਂ ਪਾਈ ਆਪਾਂ, ਮੈਂ ਪਾਈ ਵੱਡੀ ਵੇਗੀ, ਇਹਦੇ ਨਾਲ ਦੋਵੇਂ ਪਾਈਆਂ।
ਹਾਂਜੀ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਿਲਕੁਲ ਛੋਟੇ ਭਾਅ ਦੀ ਵਹਿੜ ਆ।
ਹਾਂ ਮੈਂ ਗਲਤ।
ਪੈਸੇ ਵੀ ਜੇ ਜਿਹੜੇ ਵੀਰ ਨੇ ਬਿਲਕੁਲ ਨਾਰਮਲ ਜੇ ਖਰਚ ਕਰਨੇ ਆ। ਹਾਈਟ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਬਾਹਲੀ ਵੱਡੀ ਨਾ ਮੰਨ ਕੇ ਜਾਂ ਮੀਡੀਅਮ ਨਾ ਮੰਨ ਕੇ ਤੁਰਿਓ। ਇੱਕ ਜਰਸੀ, ਹਿਮਾਚਲ ਦੀ ਜਰਸੀ ਤੁਸੀਂ ਵੇਖਦੇ ਹੋ, ਬਿਲਕੁਲ ਜਰਸੀ ਜਿਹੜੀ ਹਿਮਾਚਲ ਦੀ ਪਹਾੜੀ ਜਰਸੀ, ਉਹਦਾ ਕੱਦ ਇਸ ਵਹਿੜ ਦਾ ਹੈਗਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਛੇ ਸੱਤ ਛੇ ਸੱਤ ਦੇ ਦਰਮਿਆਨ ਹੁਣ ਚੱਲਣ ਡਈ ਆ, ਤੇ ਦੋ ਟਾਈਮ ਚੋਲੋ ਚਾਹੇ ਚਾਰ ਟਾਈਮ ਚੋਲੋ। ਆਹ ਫੇਸ ਕੁਆਲਿਟੀ ਆ।
ਦੁੱਧ ਵੀਰੇ ਦਸ ਕਿਲੋ ਦੇਣਾ ਇਹਨੇ, ਕਿਉਂ ਵੀ ਜ਼ਿਆਦਾ ਆਪਾਂ ਕਹਿ ਦਈਏ ਮੁੜ ਕੇ।
ਲਓ ਜੀ, ਠੀਕ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਵੈਸੇ ਪੂਰੀ ਪਕੜ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਤੇ ਵੈਸੇ ਹੁਣ ਸਮਾਂ ਵੀ ਜਿਹੜਾ ਤਕਰੀਬਨ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ, ਠੀਕ ਆ। ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਸੁਬਾਹ ਚਵਾਈ ਹੋਈ ਇਹਦੀ?
ਵੀਰੇ ਇਹਦੀ ਚਵਾਈ ਹੋਈ।
ਠੀਕ ਹੈ ਜੀ,
ਹਾਂਜੀ, ਤੇ ਮੈਂ ਦੀ ਤੇ ਇਹਦੀ ਹੋਈ, ਉਹਨਾਂ ਦੀ ਹੁਣ।
ਠੀਕ ਹੈ ਜੀ। ਅੰਮ੍ਰਿਤ ਅੱਜ ਕਿੱਥੋਂ ਤੱਕ ਦੇ ਦਈਏ ਫਿਰ?
ਵੀਰੇ ਇਹਦਾ ਮੁੱਲ ਅਠਾਈ ਹਜ਼ਾਰ ਕਰਦੇ ਆ ਆਪਾਂ, ਕਰ ਦਾਂਗੇ ਮਾਨਤਾਨ। ਉਦੋਂ ਵੀ ਇਹੋ ਕੀਤਾ।
ਕਰਦੀ ਖੁੱਲਾ ਯਾਰ, ਕਰਦੀ ਖੁੱਲਾ ਦੇ ਦਈਏ ਹੈ।
ਹਾਂ ਕਰ ਦਾਂਗੇ। ਹਾਂਜੀ ਹਾਂਜੀ, ਦੇ ਦਾਂਗੇ, ਕੋਈ ਨਹੀਂ, ਵੀਰ ਕੋਈ ਫੋਨ ਲਾਵੇ।
ਲਓ ਜੀ, ਅਠਾਈ ਹਜ਼ਾਰ ਦੋਸਤੋ ਮੰਗ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜਿੰਨਾ ਵੀ ਲੈਸ ਹੋ ਸਕਦਾ ਹੋਇਆ। ਸੁਬਾਹ ਚੋਈ ਹੈ ਦੋਸਤੋ, ਜਦੋਂ ਸ਼ਾਮ ਨੂੰ ਬਣਦੀ ਥਣਦੀ ਆ, ਕਿਉਂਕਿ ਸੱਤ ਕਿਲੋ ਦੁੱਧ ਆ ਪਸ਼ੂ ਥੱਲੇ, ਜਦੋਂ ਕੋਈ ਢਾਈ ਤਿੰਨ ਤਿੰਨ ਕਿਲੋ ਤੋਂ ਪਲੱਸ ਦੁੱਧ ਹੁੰਦਾ ਲੇਵੇ ਦੇ ਵਿੱਚ, ਤੇ ਵਿਖਾਲਾ ਥੋੜਾ ਜਿਹਾ ਹੋਰ ਹੁੰਦਾ, ਉਸ ਹਿਸਾਬ ਵੰਡ ਨਾਲ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਪੂਰੀ ਵਧੀਆ ਬਣ।
ਤੇ ਬਾਕੀ ਆਹ ਥਣ ਲੇਵੇ ਦੀ ਆ, ਆਹ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ।
ਠੀਕ ਆ ਅੰਮ੍ਰਿਤ। ਅੱਜ ਦੋਸਤੋ ਇਹ ਨਗ ਨੇ ਅੰਮ੍ਰਿਤ ਦੇ ਕੋਲ ਟੋਟਲ ਚਾਰ, ਦੋ ਸੱਜਰ ਮੱਝਾਂ ਸੂਈਆਂ ਨੇ, ਇੱਕ ਵਹਿੜ ਸੱਜਰ ਸੂਈ ਆ, ਇੱਕ ਤੋਕੜ ਗੱਬਣ ਨਾਗ ਆ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਇਹ ਝੋਟੀ, ਇਹ ਮੱਝ ਵੇਖ ਲਈ ਹੈ, ਠੀਕ ਆ ਜੀ। ਅੱਗੇ ਚੌਥੇ ਸੂਬੇ ਲਈ ਗੱਬਣ ਆ। ਅੰਮ੍ਰਿਤ, ਇੱਕ ਆਪਣੇ ਨੰਬਰ ਵੀਰੇ ਬੋਲ ਦਈਏ।
ਨੰਬਰ ਆਪਣਾ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ, ਦੋ ਤੇ WhatsApp ਚੱਲਦਾ। ਜਿਹੜਾ ਗੱਬਣ ਡੰਗਰ ਉਹ ਚੈੱਕ ਕਰਾ ਕੇ ਆਪਦੀ ਤਸੱਲੀ ਕਰਕੇ ਖੜੇ ਵੀਰ ਮੇਰਾ, ਸੋਇਆ ਸੋਇਆ ਚੋ ਕੇ ਤਸੱਲੀ ਕਰੇ।
ਹਾਂ ਬਿਲਕੁਲ
ਹਾਂਜੀ, ਬਾਕੀ ਕੋਈ ਲਾਮਾ ਨਹੀਂ ਹੈ, ਕਿਉਂਕਿ ਜਿਹੜਾ ਚੋ ਕੇ ਲੈ ਲੈਣਾ ਉਹਦਾ ਲਾਮਾ ਕੋਈ ਨਹੀਂ ਹੁੰਦਾ। ਦੋ ਟਾਈਮ ਤਿੰਨ ਟਾਈਮ ਆਪਣੇ ਘਰ ਦੀ ਗਰੰਟੀ ਹੈ ਨਾ ਵੀਰੇ। ਤੇ ਜਿਹੜਾ ਆਨਲਾਈਨ ਭੇਜਾਂਗੇ ਉਹਦੀ ਫੁੱਲ ਗਰੰਟੀ ਹੋਊਗੀ, ਆਪਾਂ ਵਾਪਸ ਵੀ ਲਵਾਂਗੇ ਜੇ ਫਾਲਟ ਹੋਊ।
ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਅੰਮ੍ਰਿਤ ਬਾਈ ਬਹੁਤ ਠੰਡਾ, ਜਿਵੇਂ ਆਂਦੇ ਨੇ ਵੀ ਪਸ਼ੂ ਠੰਡੇ ਧੀਰੇ ਆ, ਉਵੇਂ ਅੰਮ੍ਰਿਤ ਬਾਈ ਵੀ ਪੂਰਾ ਠੰਡਾ ਧੀਰਾ ਹੈ। ਵੀ ਕਹਿਣ ਤੋਂ ਭਾਵੇਂ ਵੀ ਜੋ ਦੱਸਦਾ ਉਹ ਆਂਦਾ ਵੀ ਤਸੱਲੀ ਕਰੋ, ਜੋ ਦੱਸਿਆ ਗਿਆ ਮੇਰੇ ਦੁਬਾਰਾ ਉਹਦੀ ਤਸੱਲੀ ਕਰੋ। ਜਿਹੜਾ ਕੋਈ ਸਾਡੀ ਜ਼ਿੰਮੇਵਾਰੀ ਤੇ ਮੰਗਾਉਂਦਾ ਉਹਨੂੰ ਜੋ ਦੱਸਿਆ ਜਾਊਗਾ ਉਹ ਉਹਦੇ ਘਰੇ ਜਾ ਕੇ ਨਿਕਲੂਗਾ। ਇਹ ਨਹੀਂ ਹੋਊਗਾ ਦੱਸਿਆ ਕੁਝ ਹੋਰ ਹੋਵੇ ਤੇ ਨਿਕਲੇ ਕੁਝ ਹੋਰ। ਉਸ ਅਕੋਰਡਿੰਗ ਤੁਸੀਂ ਆਪਦਾ ਰਾਬਤਾ ਬਣਾ ਕੇ ਰੱਖ ਲਿਓ, ਠੀਕ ਹੈ ਜੀ। ਆਪਦੀ ਸੋਚ ਸਮਝ ਦੇ ਹਿਸਾਬ ਨਾਲ ਸੌਦਾ ਕਰ ਲਿਓ। ਕਿਸੇ ਵੀਰ ਨੇ ਦੂਰੋਂ ਨੇੜੇ ਮੰਗਾਉਣੀ, ਇੱਕ ਟਾਈਮ ਵੀਡੀਓ ਕਾਲ ਤੇ ਚਵਾ ਕੇ, ਇੱਕ ਟਾਈਮ ਤੁਸੀਂ ਘਰ ਚੋ ਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।